ਭਾਬੀ, ਭਾਬੀ, ਕਿੱਥੇ ਆ ਤੂੰ? ਤੂੰ ਤਾਂ ਜਮੀ ਪੱਟੀ ਗਈ ਆ। ਤੂੰ ਸੁਣਦੀ ਆ ਕਿ ਬੋਲੀ ਹੋ ਗਈ?
ਕੀ ਹੋ ਗਿਆ ਭਾਨੋ, ਤੂੰ ਇੰਨੀ ਘਬਰਾਈ ਹੋਈ ਐ, ਸੁੱਖ?
ਹਾਏ, ਤੈਨੂੰ ਕੀ ਦੱਸਾਂ ਤੁਹਾਨੂੰ ਕੁਰੇ, ਮੈਂ ਜੋ ਦੇਖ ਕੇ ਆਈ ਆ ਤੈਨੂੰ ਮੈਂ ਦੱਸ ਨਹੀਂ ਸਕਦੀ, ਮੈਂ ਤਾਂ ਹਲੇ ਦੱਸਿਆ ਨਹੀਂ ਜਾਣਾ। ਆ ਕੁੜੀਏ, ਤੂੰ ਪਾਣੀ ਲਿਆ।
ਲਿਆਈ ਭੂਆ।
ਹਾਂ।
ਬੈਠ, ਤੂੰ ਗੱਲ ਕਰ, ਦੱਸ ਕੀ ਗੱਲ ਆ?
ਹਾਏ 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 ਮੈਂ
ਗੁੱਡੀ ਤੇ ਜਲਦੀ ਪਾਣੀ ਲਿਆ, ਤੇਰੀ ਭੂਆ ਤਾਂ ਹਾਲੋਂ ਬੇਹਾਲ ਹੋਈ ਪਈ ਆ।
ਲਿਆਈ ਮੰਮੀ। ਬਹਿ ਜਾ ਤੁਹਾਨੂੰ ਕੁੜੇ, ਤੈਨੂੰ ਮੈਂ ਦੱਸਦੀ ਆ। ਕੁੜੀਏ, ਤੂੰ ਵੀ ਬਹਿ ਜਾ, ਤੂੰ ਸੁਣ ਲੈ ਆਪਦੀ ਭਾਬੀ ਦੀ ਕਰਤੂਤ ਹੁਣ ਮੇਰੇ ਤੋਂ।
ਭੂਆ, ਬੁਝਾਰਤਾਂ ਜੀ ਨਾ ਪਾਈ ਜਾ, ਕੀ ਕੀਤਾ ਭਾਬੀ ਨੇ? ਸਾਡਾ ਤਾਂ ਦਿਲ ਘਬਰਾਈ ਜਾਂਦਾ ਆ।
ਇਹਨੇ ਨਹੀਂ ਮੈਨੂੰ ਚੈਨ ਨਾਲ ਜਿਉਣ ਦੇਣਾ।
ਕੀ ਦੱਸਾਂ ਭਾਬੀ ਤੈਨੂੰ ਮੈਂ, ਜੋ ਮੈਂ ਦੇਖ ਕੇ ਆਈ ਆ, ਤੂੰ ਤਾਂ ਜਮੀ ਪੱਟੀ ਗਈ। ਉਹਨੇ ਉਹ ਕਰਤਾ ਜਿਹੜਾ ਉਹਨੂੰ ਕਰਨਾ ਨਹੀਂ ਸੀ ਚਾਹੀਦਾ। ਜਦੋਂ ਮੈਂ ਘਰੋਂ ਤੁਰੀ ਤੁਹਾਡੇ ਵੱਲ ਆਉਣ ਨੂੰ, ਮੈਂ ਰਸਤੇ 'ਚ ਦੇਖਿਆ।
ਆਹ ਲਓ 50,000 ਰੁਪਈਆ ਤੇ ਆਪਣਾ ਟਾਈਮ ਸਾਰੋ।
ਪਰ ਧੀਏ, ਮੈਂ ਤੇ ਪੈਸੇ, ਮੈਨੂੰ ਤੇ ਲੋੜ ਵੀ ਨਹੀਂ, ਮੈਂ ਤੇ ਮੰਗੇ ਵੀ ਨਹੀਂ ਤੇਤੋਂ।
ਤੁਸੀਂ ਮੰਗੇ ਚਾਹੇ ਨਹੀਂ ਮੰਗੇ, ਪਰ ਮੈਨੂੰ ਪਤਾ ਇਸ ਟਾਈਮ ਤੁਸੀਂ ਬਹੁਤ ਔਖੇ ਟਾਈਮ ਚੋਂ ਲੰਘ ਰਹੇ ਹੋ।
ਔਖਾ ਸੌਖਾ ਟਾਈਮ ਬੰਦੇ ਦਾ ਲੰਘ ਹੀ ਜਾਂਦਾ, ਪਰ ਧੀਏ, ਮੈਂ ਤੇਰੇ ਤੋਂ ਪੈਸੇ ਲੈਂਦਾ ਚੰਗਾ ਨਹੀਂ ਲੱਗਦਾ।
ਫੁੱਫੜ ਜੀ, ਜਦੋਂ ਤੁਸੀਂ ਸੌਖੇ ਸੀ ਤੇ ਅਸੀਂ ਔਖੇ ਸੀ, ਤੁਸੀਂ ਸਾਡੀ ਉਸ ਟਾਈਮ ਮਦਦ ਕੀਤੀ ਸੀ ਜਦੋਂ ਸਾਡਾ ਸਾਰੇ ਸਾਥ ਛੱਡ ਗਏ ਸੀ।
ਨਾਲੇ ਹੈ ਨਾ, ਹੁਣ ਫੁੱਫੜ ਜੀ ਬਹੁਤਾ ਨਾ ਸੋਚੋ ਆ ਧੀਆਂ ਵਾਲੀ ਜਾਂ ਹੋਰ ਕੋਈ ਗੱਲ ਨਹੀਂ, ਬੰਦੇ ਦਾ ਨਾ ਰਲ ਮਿਲ ਕੇ ਹੀ ਔਖਾ ਟਾਈਮ ਲੰਘਾ ਹੁੰਦਾ।
ਉਹ ਤਾਂ ਮੈਂ ਜਵਾਈ ਭਾਈ ਤੋਂ ਪੈਸੇ ਕਿੱਦਾਂ ਲੈ ਲਵਾਂ?
ਲੈ, ਜਮਾਈ ਵਾਲੀ ਗੱਲ ਕਿੱਥੋਂ ਆ ਗਈ ਫੁੱਫੜ ਜੀ? ਨਾਲੇ ਜਮਾਈ ਵੀ ਤਾਂ ਪੁੱਤਾਂ ਵਰਗੇ ਹੀ ਹੁੰਦੇ ਨੇ, ਤੇ ਪੁੱਤ ਤੋਂ ਪੈਸੇ ਲੈਣ ਚ ਕਾਹਦੀ ਔਖੀ ਗੱਲ? ਬਸ ਆ ਫੜੋ ਤੁਸੀਂ, ਚਲੋ।
ਓਹੋ।
ਕੋਈ ਗੱਲ ਨਹੀਂ, ਚੱਲ।
ਸ਼ੁਕਰ ਹੈ।
ਹਾਏ ਹਾਏ, ਕਿੰਨੇ ਪੈਸੇ ਦੇ ਤੇ ਉਹਨੇ ਆਪਦੇ ਪੇਕਿਆਂ ਨੂੰ ਡੁੱਬਣੀ ਨੇ?
50,000 ਤਾਂ ਮੈਂ ਪੱਕਾ ਕਹਿਣੀ ਆ, ਪਰ ਮੈਨੂੰ ਲੱਗਦਾ ਲੱਖ 2 ਲੱਖ ਸੀ।
ਹੈਂ, ਲੱਖ 2 ਲੱਖ?
ਜਿਹੜੀ ਨੂੰਹ ਆਪਦੇ ਪੇਕਿਆਂ ਤੇ ਪੈਸੇ ਲਟਾਉਣ ਲੱਗ ਜੇ, ਉਹ ਘਰ ਬਰਬਾਦ ਹੋਇਆ ਹੀ ਹੋਇਆ।
ਆ ਤੁਸੀਂ ਕੀ ਦੇਖਿਆ? ਤੁਸੀਂ ਤਾਂ ਵਿਆਹ ਵੀ ਉਹਦਾ ਸਿੰਪਲ ਕੀਤਾ, ਪੇਕਿਆਂ ਤੇ ਵੀ ਬੋਝ ਨਹੀਂ ਪਾਇਆ, ਪਰ ਉਹ ਤਾਂ ਹੁਣ ਬੋਰੀਆਂ ਭਰ ਭਰ ਕੇ ਪੇਕਿਆਂ ਤੇ ਢੋਣ ਲੱਗ ਗਈ। ਐਡਾ ਬੈਗ ਸੀ, ਐਡਾ ਨੋਟਾਂ ਦਾ ਭਰਿਆ ਹੋਇਆ, ਜੱਜ ਚੱਕ ਕੇ ਉਹਨੂੰ ਫੜਾਇਆ।
ਕੋਈ ਨਾ, ਅੱਜ ਘਰੇ ਵੜੇ ਸਹੀ, ਜੇ ਮੈਂ ਆਪਦੇ ਮੁੰਡੇ ਤੋਂ ਮੋਹਰ ਨਾ ਭਨਾਏ ਉਹਦੇ ਤਾਂ ਮੈਨੂੰ ਕੋਈ।
ਲੈ, ਉਹਨੇ ਕੀ ਮੋਰ ਭੰਨਣੇ ਨੇ, ਉਹ ਤਾਂ ਆਪ ਨਾਲ ਸੀ।
ਜਿਹੜਾ ਕੰਮ ਵੀਰਾ ਨਹੀਂ ਨਾ ਕਰ ਸਕਿਆ, ਮੰਮੀ ਅੱਜ ਤੂੰ ਕਰਕੇ ਦਿਖਾਈ। ਘਰੇ ਵੜਨ ਸਹੀ, ਦੋਨਾਂ ਦੀਆਂ ਪੂੰਛਾਂ ਚਕਾ ਦੀ। ਭਾਬੀ ਦਾ ਮਤਲਬ ਕੀ ਪੇਕਿਆਂ ਨੂੰ ਏਦਾਂ ਪੈਸੇ ਢੋਣ ਦਾ?
ਸਤਿ ਸ਼੍ਰੀ ਅਕਾਲ ਭੂਆ, ਮੱਥਾ ਟੇਕਦਾ।
ਉਹ ਸਤਿ ਸ੍ਰੀ ਅਕਾਲ ਤਾਂ ਬਾਅਦ ਚ।
ਹੈਂ, ਤੈਨੂੰ ਕੀ ਹੋ ਗਿਆ ਬੇਬੇ, ਤੂੰ ਐ ਮੂੰਹ ਜਿਹਾ ਫੁਲਾਈ ਬੈਠੀ ਆ?
ਪਤਾ ਹੀ ਆ ਜਿਹੜਾ ਤੁਸੀਂ ਹੁਣ ਦੋਹੇ ਜਾਣੇ ਲੱਲਰ ਲਾ ਕੇ ਆਏ ਹੋ।
ਉਹ ਇਹੋ ਜਿਹਾ ਕੀ ਕਰਤਾ ਅਸੀਂ?
ਕੀਤਾ ਕੀ ਨਹੀਂ ਤੁਸੀਂ, ਘਰ ਲਟਾ ਦੋ ਲੋਕਾਂ ਤੇ।
ਨਾ ਬੇਬੇ, ਇਹੋ ਜਿਹਾ ਅਸੀਂ ਕੀ ਗਲਤ ਕਰਕੇ ਆਏ ਆ?
ਹੁਣ ਤਾਂ ਉਹ ਗੱਲ ਹੋ ਗਈ, ਕੁੱਤੀ ਚੋਰਾਂ ਨਾਲ ਰਲੀ ਹੋਈ ਐ। ਅਬ ਨੂੰ ਤਾਂ ਨੂੰ, ਤੇਰਾ ਪੁੱਤ ਵੀ ਭੋਲੂ ਬਣਿਆ ਫਿਰਦਾ।
ਧੰਨ ਕਰ ਇੰਨੀ ਕੂਲੀ ਨਹੀਂ ਹੈ ਜਿਹੜੀ ਆਪਦਾ ਘਰ ਲਟਾ ਦੂ। ਇਹਨਾਂ ਦੇ ਪੇਕਿਆਂ ਦੇ ਹੱਡਾਂ ਚੋਂ ਪੈਸੇ ਖਿੱਚ ਕੇ ਲਿਆਉਂਗਾ।
ਅੱਛਾ, ਆਹ ਗੱਲ ਆ। ਮੈਨੂੰ ਲੱਗਦਾ ਨਾ ਜਦੋਂ ਆਪਾਂ ਫੁੱਫੜ ਜੀ ਨੂੰ ਪੈਸੇ ਦਿੰਦੇ ਸੀ, ਉਹ ਭੂਆ ਨੇ ਦੇਖ ਲਿਆ ਹੋਣਾ, ਆਹ ਦੱਸਣ ਆਈ ਹੋਈ ਆ ਮੰਮੀ ਨੂੰ।
ਨਾ ਭੂਆ, ਇਹ ਚ ਦੱਸ ਮਾੜੀ ਗੱਲ ਵੀ ਕੀ ਹੈ? ਜੇ ਭੋਰਾ ਪੇਕਿਆਂ ਦੀ ਔਖੇ ਟਾਈਮ ਇਹਨੇ ਮਦਦ ਕਰ ਵੀ ਦਿੱਤੀ ਤਾਂ ਕੀ ਗੁਨਾਹ ਕਰ ਲਿਆ? ਇੱਕ ਧੀ ਆਪਦੇ ਪੇਕਿਆਂ ਦੀ ਮਦਦ ਕਰ ਸਕਦੀ ਹੈ ਔਖੇ ਟਾਈਮ ਤੇ।
ਸਵਾਹ ਕਰ ਸਕਦੇ ਆ। ਪਹਿਲਾਂ ਸਾਡੇ ਵੇਲੇ ਧੀਆਂ ਦੇ ਘਰ ਦਾ ਪਾਣੀ ਵੀ ਨਹੀਂ ਸੀ ਪੀਂਦੇ, ਆ ਹੁਣ ਦੇਖ ਲਾ, ਰੁੱਗਾਂ ਦੇ ਰੁੱਗ ਪੈਸਿਆਂ ਦੇ ਲੈ ਗਏ ਧੀ ਤੋਂ ਫੜ ਕੇ।
ਬਸ ਮੰਮੀ ਬਸ, ਜੇ ਮੈਂ ਨਹੀਂ ਮਦਦ ਕਰੂ ਉਹਨਾਂ ਦੀ ਤਾਂ ਹੋਰ ਕੌਣ ਕਰੂ? ਨਾਲੇ ਇਹ ਕਿੱਥੇ ਲਿਖਿਆ ਵੀ ਧੀਆਂ ਆਪਦੇ ਪੇਕਿਆਂ ਦੀ ਮਦਦ ਨਹੀਂ ਕਰ ਸਕਦੀਆਂ? ਉਹਨਾਂ ਪੇਕਿਆਂ ਨੇ ਧੀਆਂ ਨੂੰ ਪਾਲਿਆ, ਵਿਆਹਿਆ, ਹਰ ਉਹਦਾ ਦਿਨ ਤਿਉਹਾਰ ਪੂਰਦੇ ਨੇ, ਜਿੱਥੇ ਵੀ ਲੋੜ ਪਵੇ ਉੱਥੇ ਬਰਾਬਰ ਖੜਦੇ ਨੇ। ਜੇ ਕਿਤੇ ਪੇਕਿਆਂ ਨੂੰ ਬਰਾਬਰ ਖੜਨ ਦੀ ਲੋੜ ਪੈ ਜਾਵੇ ਤਾਂ ਧੀ ਤੇ ਜਵਾਈ ਕਿਉਂ ਪਿੱਛੇ ਹੋਣ?
ਨਾਲੇ ਮੈਨੂੰ ਲੱਗਦਾ ਬੇਬੇ ਆਪਦਾ ਟਾਈਮ ਭੁੱਲ ਹੀ ਗਈ ਆ, ਜਦੋਂ ਤੇਰਾ ਪਿੱਤੇ ਦਾ ਆਪਰੇਸ਼ਨ ਕਰਾਇਆ ਸੀ, ਆ ਬਹੁਤੇ ਪੈਸੇ ਤਾਂ ਮਦਦ ਵਜੋਂ ਇਹਦੇ ਪੇਕਿਆਂ ਨੂੰ ਹੀ ਆਪਾਂ ਨੂੰ ਦਿੱਤੇ ਸੀਗੇ। ਮੇਰੇ ਕੋਲੇ ਤਾਂ ਉਦੋਂ ਪੈਸਿਆਂ ਦੀ ਸ਼ਾਰਟੇਜ ਬਹੁਤ ਸੀਗੀ।
ਇਹਦੇ 'ਚ ਕੀ ਅਨੋਖਾ ਕੰਮ ਕਰਤਾ? ਹਰੇਕ ਨੂੰਹ ਦੇ ਪੇਕੇ ਸਹੁਰਿਆਂ ਦੀ ਮਦਦ ਕਰਦੇ ਹੀ।
ਫਿਰ ਮੈਨੂੰ ਇਹ ਵੀ ਦੱਸ ਦਿਓ ਵੀ ਕਿੱਥੇ ਇਹ ਮਤਾ ਪਾਸ ਹੋਇਆ ਹੋਇਆ ਵੀ ਧੀ ਆਪਣੇ ਪੇਕਿਆਂ ਦੀ ਮਦਦ ਨਹੀਂ ਕਰ ਸਕਦੀ?
ਸਾਰੀ ਦੁਨੀਆ ਨੇ ਆਪਣੀ ਸੋਚ ਬਦਲਣੀ ਸ਼ੁਰੂ ਕਰ ਦਿੱਤੀ ਆ, ਹੁਣ ਤੂੰ ਵੀ ਕਰ ਦੇ। ਆ ਰਹੀ ਗੱਲ ਨਾ ਮੇਰੇ ਤੋਂ ਪੈਸੇ ਲੈ ਕੇ ਆਪਦੇ ਪੇਕਿਆਂ ਨੂੰ ਦਿੱਤਾ, ਉਹ ਜਿਹੜੀ ਇਹਨੇ ਤਨਖਾਹ ਦੇ ਵਿੱਚੋਂ ਕੁਛ ਕੁ ਪੈਸੇ ਆਪਦੀ ਪਾਕਟ ਮਨੀ ਵਾਲੇ ਬਚਾਏ ਹੋਏ ਸੀ ਨਾ, ਉਹ ਇਹਨੇ ਪੈਸੇ ਦਿੱਤੇ। ਮੇਰੇ ਤੇ ਇਹਨੇ ਪੈਸੇ ਲੱਗਣ ਵੀ ਨਹੀਂ ਦਿੱਤੇ। ਨਾਲੇ ਜੇ ਲੱਗ ਵੀ ਜਾਂਦੇ, ਇਹ 'ਚ ਵੀ ਕਿੱਡੀ ਕੁ ਵੱਡੀ ਗੱਲ ਹੈ ਕਿਤੇ? ਜਿਵੇਂ ਇਹ ਆਪਦੀ ਮਾਂ ਸਮਝ ਕੇ ਆ ਤੁਹਾਡੀ ਦਿਨ ਰਾਤ ਸੇਵਾ ਕਰਦੀ ਆ, ਔਖੇ ਟਾਈਮ ਤੁਹਾਡਾ ਸਾਰਾ ਕੁਝ ਦੁੱਖ ਸੁੱਖ ਦੇਖਦੀ ਆ, ਤਾਂ ਫਿਰ ਮੇਰਾ ਜਾਂ ਇਹਦਾ ਇਹ ਫਰਜ਼ ਨਹੀਂ ਬਣਦਾ ਕਿ ਇਹ ਆਪਦੇ ਪੇਕਿਆਂ ਦੀ ਤੇ ਮੈਂ ਵੀ ਆਪਦੇ ਸਹੁਰੇ ਦਾ ਮਾੜਾ ਮੋਟਾ ਤਾਂ ਦੁੱਖ ਸੁੱਖ ਦੇਖ ਲਵਾਂ?
ਜੇ ਨੂੰਹ ਆਪਣੇ ਸਹੁਰੇ ਘਰ ਸੌਖੀ ਹੋਵੇ ਤਾਂ ਉਹਨੂੰ ਆਪਣੇ ਔਖੇ ਵੇਲੇ ਆਪਣੇ ਪੇਕਿਆਂ ਦੀ ਮਦਦ ਕਰਨ ਦਾ ਹੱਕ ਹੋਣਾ ਚਾਹੀਦਾ, ਨਾ ਕਿ ਉਹ ਕੱਲੇ-ਕੱਲੇ ਜੀ ਤੋਂ ਪੁੱਛ ਕੇ ਪਰਮਿਸ਼ਨਾਂ ਲੈ ਕੇ ਫਿਰ ਆਪਣੇ ਪੇਕਿਆਂ ਦੀ ਮਦਦ ਕਰੇ।
ਕਿੰਨਾ ਕਠਿਨ ਹੋ ਜਾਂਦਾ ਹੈ ਨਾ ਇੱਕ ਲੜਕੀ ਵਾਸਤੇ ਜਦੋਂ ਆਪਣੇ ਪੇਕਿਆਂ ਤੋਂ ਟੁੱਟ ਕੇ ਸਹੁਰੇ ਘਰ ਜਾਂਦੀ ਹੈ। ਪਹਿਲਾਂ ਉਹ ਮੋਢੇ ਨਾਲ ਮੋਢਾ ਜੋੜ ਕੇ ਆਪਣੇ ਪੇਕੇ ਘਰ ਦੀ ਸਪੋਰਟ ਕਰਦੀ ਹੈ, ਪਰ ਵਿਆਹ ਤੋਂ ਬਾਅਦ ਇੱਕਦਮ ਉਹ ਪਰਾਈ ਕਿਉਂ ਹੋ ਜਾਂਦੀ ਹੈ ਕਿ ਆਪਣੇ ਮਾਪੇ ਦਾ ਦੁੱਖ ਸੁੱਖ ਉਹ ਦੇਖ ਹੀ ਨਹੀਂ ਸਕਦੇ? ਕਿੰਨੇ ਅਫਸੋਸ ਦੀ ਗੱਲ ਹੈ। ਇਹ ਫਰਕ ਖਤਮ ਹੋ ਜਾਣੇ ਚਾਹੀਦੇ ਨੇ, ਕਿਉਂਕਿ ਇੱਕ ਧੀ ਹਮੇਸ਼ਾ ਆਪਣੇ ਪੇਕਿਆਂ ਦੀ ਸੁੱਖ ਹੀ ਮੰਗਦੀ ਆ, ਤੇ ਫਿਰ ਉਹਨਾਂ ਦੇ ਔਖੇ ਸੌਖੇ ਟਾਈਮ ਉਹਨਾਂ ਦੇ ਨਾਲ ਕਿਉਂ ਨਹੀਂ ਖੜੂਗੀ? ਸਹੁਰੇ ਵੀ ਤਾਂ ਹੱਸ ਕੇ ਉਹਦਾ ਸਾਥ ਦੇਣ। ਜਦੋਂ ਉਹ ਸਹੁਰਿਆਂ ਨੂੰ ਆਪਣਾ ਮਾਂ-ਬਾਪ ਸਮਝਦੀ ਆ, ਤਾਂ ਘਰ ਦੇ ਜਮਾਈ ਨੂੰ ਵੀ ਆਪਣੇ ਸੱਸ ਸਹੁਰੇ ਨੂੰ ਮਾਂ-ਬਾਪ ਬਣ ਕੇ ਉਹਨਾਂ ਦੇ ਔਖੇ ਸੌਖੇ ਟਾਈਮ ਨਾਲ ਖੜਨਾ ਹੀ ਚਾਹੀਦਾ। ਜੇ ਤੁਸੀਂ ਇਹ ਸਾਡੀ ਇਸ ਗੱਲ ਨਾਲ ਸਹਿਮਤ ਹੋ ਨਾ, ਤਾਂ ਕਮੈਂਟਸ ਕਰਕੇ ਤੁਸੀਂ ਇਹ ਰਾਏ ਆਪਣੀ ਜ਼ਰੂਰ ਦਿਓ ਕਿ ਇੱਕ ਧੀ ਨੂੰ ਆਪਣੇ ਔਖੇ ਸੌਖੇ ਟਾਈਮ ਪੇਕਿਆਂ ਦੀ ਮਦਦ ਕਰਨੀ ਚਾਹੀਦੀ ਹੈ ਜਾਂ ਨਹੀਂ ਕਰਨੀ ਚਾਹੀਦੀ।